ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਕੱਲ ਕਲਾਂ। ਕੱਲ ਕਲਾਂ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ ਤੇ ਸੁਧਰੀ ਹੋਈ ਬਰੀਡ ਤੇ ਜਿਨ੍ਹਾਂ ਨੇ ਕੰਮ ਕੀਤਾ ਹੋਇਆ ਗਾਵਾਂ ਮੱਝਾਂ ਦੇ ਵਿੱਚ, ਔਰ ਜਿਨ੍ਹਾਂ ਭਰਾਵਾਂ ਨੇ ਇੱਕ ਬਲੱਡ ਲਾਈਨ ਚੰਗੀ ਪੈਦਾ ਕਰਨ ਦੇ ਲਈ ਪਿੱਛੇ ਹੀਫਰ ਵੀ ਬਹੁਤ ਟੌਪ ਕਲਾਸ ਬਾਈ ਹੁਣ ਤਿਆਰ ਕਰੀ ਜਾਂਦੇ ਆ, ਤੇ ਉਹਨਾਂ ਮੱਝਾਂ ਵੀ ਵਿੱਚੋਂ ਸੁਧਰੀ ਹੋਈ ਬਲੱਡ ਲਾਈਨ ਦੇ ਵਿੱਚੋਂ ਤੇ ਜਿਹੜੇ ਘਰਾਣੇ ਦੇ ਵਿੱਚੋਂ ਤੁਹਾਨੂੰ ਝੋਟੀ ਵਿਖਾਉਣੀ ਆ, ਤੇ ਉਸ ਘਰਾਣਾ ਮਿੱਤਰੋ ਚੈਂਪੀਅਨ, ਆਲ ਇੰਡੀਆ ਚੈਂਪੀਅਨ ਆ। ਤੇ ਜਦੋਂ ਆਲ ਇੰਡੀਆ ਚੈਂਪੀਅਨ ਦਾ ਮੋਹਰਾ ਦੇ ਵਿੱਚ ਨਾਮ ਆ ਜਾਵੇ ਤਾਂ ਦਰਸ਼ਕ ਵੀ ਆਟੋਮੈਟਿਕ ਸਮਝ ਜਾਂਦੇ ਆ ਵੀ ਕਿਹੜੇ ਡੈਰੀ ਫਾਰਮ ਦੇ ਸਾਹਣ ਦੀ ਇਹ ਗੱਲ ਕਰੂਗਾ। ਲੈ ਵੀ ਮਿੱਤਰੋ, ਲక్ష్ਮੀ ਡੈਰੀ ਫਾਰਮ ਦੇ ਵਿੱਚ ਮੋਦੀ ਸਾਹਣ ਔਰ ਮੋਦੀ ਸਾਹਣ ਦੀ ਧੀ ਤੁਹਾਨੂੰ ਵਿਖਾਉਣ ਲੱਗਾ ਵਾਂ। ਪਹਿਲਾ ਸੂਆ ਸੂੰਦੀ ਕਰਮਾਂ ਵਾਲੀ ਕੱਟੀ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਇਹਦੇ ਸੀਮਨ ਅੱਗੇ ਯੂਜ਼ ਕੀਤਾ ਹੋਇਆ ਬਾਈ ਹੁਣਾਂ ਨੇ, ਕਿੰਨੇ ਦਿਨ ਬਾਕੀ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ, ਮਿਲਦੇ ਆ, ਪਹਿਲਾਂ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਚੜ੍ਹਦੀ ਕਲਾ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਬਾਈ।
ਮੇਰਾ ਨਾਮ ਸੰਤਪ੍ਰੀਤ ਸਿੰਘ ਜੀ।
ਠੀਕ ਆ ਵੀਰੇ। ਅੱਛਾ ਬਾਈ, ਪਹਿਲਾਂ ਤਾਂ ਐਂ ਦੱਸ ਦੇ ਵੀਰੇ, ਇਹ ਸੀਮਨ ਆਪ ਕਿਹੜੇ ਦੀ ਆ ਇਹ ਵੀਰੇ?
ਆਪ ਵੀਰ ਜੀ ਇਹ ਮੋਦੀ ਦੀ ਹੈ।
ਅੱਗੇ ਕਿਹੜਾ ਲਵਾਤਾ ਵੀਰੇ ਇਹਨੂੰ?
ਇਹਦੇ ਕੋਹੀਨੂਰ ਲੱਗੇ।
ਅੱਗੇ ਕੋਹੀਨੂਰ ਲੱਗਾ, ਲక్ష్ਮੀ ਵਾਲਾ ਹੀ ਵੀਰੇ?
ਹਾਂਜੀ, ਲక్ష్ਮੀ ਡੈਰੀ ਫਾਰਮ।
ਠੀਕ ਆ ਬਾਈ ਜੀ। ਅੱਛਾ ਵੱਡੇ ਬਾਈ, ਉਮਰ ਕਿੰਨੀ ਦੀ ਹੋ ਗਈ ਕੱਟੀ ਇਹ ਬਾਈ?
ਉਮਰ ਮੂੰਹੋਂ ਚਾਰ ਦੰਦ ਆ ਜੀ।
ਚਾਰ ਦੰਦ ਦਾ ਮੂੰਹ।
ਹਾਂਜੀ।
ਤੇ ਵੀਰੇ ਦਿਨ ਕਿੰਨੇ ਪਏ ਆ ਹਜੇ ਇਹਦੇ ਸੂਣ ਦੇ?
ਦਿਨ ਹਫ਼ਤੇ ਕੁ ਦੀ ਕੱਚੀ ਹੈ ਜੀ।
ਹਫਤੇ ਦੀ ਕੱਚੀ ਆ, ਠੀਕ ਆ ਵੀਰੇ। ਅੱਛਾ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੀ ਦਾ ਵੀਰੇ?
ਮਾਂ ਦਾ ਸੀਗਾ ਅਠਾਰਾਂ ਕਿਲੋ ਦਾ ਜੀ।
ਅਠਾਰਾਂ ਕਿਲੋ ਦੀ ਮਾਂ ਦਾ ਦੁੱਧ ਆ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਬਾਈ, ਕੱਟੀ ਦਾ ਕੱਦ ਕੁੱਦ ਬਹੁਤ ਸੋਹਣਾ, ਤਿਆਰੀ ਬਹੁਤ ਚੰਗੀ ਕੀਤੀ ਹੈ ਨਾ?
ਹਾਂਜੀ ਵੀਰ ਜੀ।
ਹੂੰ, ਹੈ ਵੀ ਸਾਰੀ ਜੈਡ ਬਲੈਕ ਹੀ ਆ ਹਨਾ?
ਜੀ ਜੀ ਜੀ।
ਹੂੰ। ਅੱਛਾ ਵੀਰੇ, ਹੁਣ ਇਹ ਵਿਕਾਊ ਕਰਤੀ ਬਾਈ ਹੈ?
ਜੀ ਜੀ ਜੀ।
ਠੀਕ ਆ ਵੀਰੇ, ਰੇਟ ਇਹਦਾ ਕੋਈ ਤੈਅ ਕੀਤਾ ਬਾਈ ਹਜੇ?
ਨਹੀਂ, ਫੋਨ ਤੇ ਜੀ।
ਫੋਨ ਤੇ ਰੇਟ ਰਹੂਗਾ ਵੀਰੇ। ਅੱਛਾ ਵੀਰੇ, ਰੇਟ ਫੋਨ ਤੇ ਹੋਊਗਾ ਹੋਊਗਾ ਜਾਇਜ਼ ਹੀ ਨਾ ਬਾਈ, ਜਿੰਨੇ ਕੋ ਦਾ ਧੰਨ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਇੱਕ ਵਾਰੀ ਵੀਰੇ ਨੰਬਰ ਸਾਂਝਾ ਕਰ ਦਈਏ ਭਰਾ ਜੀ ਆਪਣਾ।
ਹਾਂਜੀ, ਨੰਬਰ ਦੱਸ ਦਿਓ।
ਦੱਸ ਦਿਓ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਨੰਬਰ ਮੈਂ ਤੁਹਾਨੂੰ ਨੋਟ ਕਰਾ ਦੇਣਾ, ਜਿਹੜਾ ਵੀਰ ਜਿਹੜੇ ਤੇ ਨੰਬਰ ਤੇ ਤੁਸੀਂ ਗੱਲਬਾਤ ਕਰ।
ਸਤਾਨਵੇਂ ਸੱਤ ਪਚਾਨਵੇਂ ਜੀ,
ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ, ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ, ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ ਬਾਈ ਦਾ ਨੰਬਰ ਆ।
ਸਤਾਈ ਦੋ ਸੈਂਤੀ ਜੀ। ਹਾਂਜੀ ਹਾਂਜੀ।
ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨਾ ਵਾ ਮਿੱਤਰੋ ਰਾਬਤਾ ਕਾਇਮ। ਆਪ ਹੈਗੀ ਆ ਇਹ ਮੋਦੀ ਸਾਹਣ ਦੀ ਧੀ, ਅੱਗੇ ਜਿਹੜਾ ਇਹਨੂੰ ਸੀਮਨ ਲੱਗਿਆ ਹੋਇਆ ਉਹ ਵੀ ਲక్ష్ਮੀ ਡੈਰੀ ਫਾਰਮ ਵਾਲੇ ਕੋਹੀਨੂਰ ਸਾਹਣ ਦਾ ਲੱਗਿਆ ਹੋਇਆ ਮਿੱਤਰੋ। ਕੋਹੀਨੂਰ ਵੀ ਇੱਕ ਬ੍ਰਾਂਡ ਆ ਤੇ ਮੋਦੀ ਵੀ ਇੱਕ ਬ੍ਰਾਂਡ ਆ ਮੋਹਰਾ ਦੇ ਵਿੱਚ, ਔਰ ਉਹਨਾਂ ਦੋਵਾਂ ਬ੍ਰਾਂਡਾਂ ਦਾ ਮੁਕਾਬਲਾ ਹੋ ਕੇ ਜਿਹੜਾ ਬੱਚਾ ਹੁਣ ਇਸ ਝੋਟੀ ਦੇ ਪੇਟੋਂ ਪੈਦਾ ਹੋਣਾ ਤੇ ਉਹ ਮਿੱਤਰੋ ਇੱਕ ਟੌਪ ਦਾ ਬ੍ਰਾਂਡ ਪੈਦਾ ਹੋਣਾ ਵਾ। ਬਾਹਲਾ ਨਹੀਂ ਤਾਂ ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦੇ ਵਿੱਚ ਪਾਉਣ ਦੀ ਕਪੈਸਿਟੀ ਟੌਰਾਂ ਦੇ ਨਾਲ ਰੱਖੂਗੀ, ਕਿਉਂਕਿ ਝੋਟੀ ਦੀ ਬਰੀਕੀ ਬਹੁਤ ਚੰਗੀ ਆ, ਮਤਲਬ ਜਿੰਨੀ ਹੈਗੀ ਖਰੀ ਬਹੁਤ ਆ ਝੋਟੀ ਮਿੱਤਰੋ, ਪੱਧਰੀ ਸਮੱਧਰੀ ਬਹੁਤ ਆ। ਬਾਕੀ ਬਈ ਪਲੀ ਸੰਭੀ ਵਜਨ ਵਜੂਦ ਵਾਲੀ ਕੱਟੀ, ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਜਿੰਨੀ ਹੈਗੀ ਆ। ਦੇਖ ਸਕਦੇ ਹੋ ਤੁਸੀਂ ਲੇਵਾ ਇੱਕ ਵਾਰੀ ਫੇਰ ਇਹਦਾ ਫੱਟੀ ਵਾਲਾ ਤੇ ਪੱਧਰਾ ਸਮੱਧਰਾ ਲੇਵਾ, ਥਣ ਦਾ ਸਾਈਜ਼। ਇਹ ਹੁੰਦੀ ਆ ਮਿੱਤਰੋ ਬਰੀਡ। ਜਦੋਂ ਆਪਾਂ ਚੰਗੇ ਸੀਮਨ ਦਾ ਬੱਚਾ ਤਿਆਰ ਕਰਾਂਗੇ, ਉਹ ਅੱਗੇ ਤਿਆਰ ਹੋ ਕੇ ਚੰਗੀ ਕੀਮਤ ਤੇ ਵੀ ਵਿਕਦਾ ਵਾ, ਤੇ ਜੇ ਘਰੇ ਰੱਖਣਾ ਹੋਵੇ ਤਾਂ ਚੰਗਾ ਦੁੱਧ ਵੀ ਪੈਦਾ ਕਰਦਾ ਵਾ ਮਿੱਤਰੋ। ਇਹ ਜਿਹੜੀ ਝੋਟੀ ਦੀ ਡਿਟੇਲ ਲੈਤੀ ਆ, ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ। ਫੋਨ ਦੇ ਉੱਤੇ ਤੈਅ ਕਰਨ ਦਾ ਵੀ ਮਤਲਬ ਇਹ ਆ ਕਿਉਂਕਿ ਹਜੇ ਝੋਟੀ ਬਈ ਅੱਠਾਂ ਦਸਾਂ ਦਿਨਾਂ ਦੀ ਕੱਚੀ ਆ, ਪਤਾ ਨਹੀਂ ਇਹਨੇ ਕੀ ਤੋਂ ਕੀ ਬਣ ਜਾਣਾ ਕਰਮਾਂ ਵਾਲੀ ਨੇ, ਤੇ ਕਾਗਜ਼ੀ ਚਮੜੀ ਦੇ ਵਿੱਚ ਆ ਜਮਾਂ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਘੱਲ ਕਲਾਂ ਵਾ ਤੇ ਜ਼ਿਲ੍ਹਾ ਮੋਗਾ ਵਾ।